ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਆ ਕਰੋ ਸੱਜਣੋ, ਹੋਰ ਹੀ ਕਿਸੇ ਦਾ ਫਾਇਦਾ ਹੋ ਜਾਂਦਾ ਏ। ਅੱਜ ਦੀ ਵੀਡੀਓ ਆਪਣੀ ਪਿੰਡ ਬੁਰਜ ਨੱਥੂਕੇ,
ਹਾਂ।
ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਲੱਗਦੀ ਪੱਟੀ, ਬਾਈ ਕੁਲਦੀਪ ਸਿੰਘ ਕੋਲ ਪਹੁੰਚੇ ਆ।
ਪਰਾਂ ਨੂੰ ਦੇ।
ਬਾਕੀ ਵਧੇਰੇ ਜਾਣਕਾਰੀ ਲੈ ਕੇ ਕਰਦੇ ਆ ਤੁਹਾਡੇ ਨਾਲ ਸਾਂਝੀ, ਜੁੜੇ ਰਹੋ ਐਂਡ ਤੱਕ। ਬਾਈ ਕੁਲਦੀਪ ਸਿੰਘ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਵਧੀਆ?
ਮੈਂ ਦਾਤੇ ਦੀ ਕਿਰਪਾ ਹੈ ਮਾਲਕ ਦੀ, ਤੁਸੀਂ ਦੱਸੋ?
ਹਾਂਜੀ ਹਾਂਜੀ, ਬੜੀ ਮਿਹਰ ਬੜੀ ਮਿਹਰ ਗੁਰੂ ਰਾਮਦਾਸ ਦੀ।
ਸ਼ੁਕਰ ਆ। ਤੇ ਪਿੰਡ,
ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 9465133237।
ਠੀਕ ਆ।
ਹਾਂਜੀ
ਤੇ ਮੈਂ ਤੋਂ ਕਰੀਏ ਸ਼ੁਰੂਆਤ।
ਹਾਂਜੀ, ਦੂਜਾ ਸੂਆ ਏ, ਤੋਕੜ ਗੱਭਣਾ, 3 ਮਹੀਨਿਆਂ ਦੀ ਗੱਭਣਾ।
ਅੱਛਾ, ਚੈੱਕ ਪਾਸ ਨਾ।
ਹਾਂ, ਚੈੱਕ ਪਾਸ, ਜਿਹੜਾ ਮਰਜ਼ੀ ਲਿਆ ਕੇ ਆਪਦਾ ਡਾਕਟਰ ਤੇ ਕਰਾ ਲੇ।
ਇਹ ਸਿੰਗ ਕਿਹੜਾ ਲਾਈ ਬੈਠੀ ਆ?
ਦੇ ਕਿਤੇ ਵੇ ਕੋਕੀਆਂ ਹੀ ਲਾਈ ਫਿਰਦੀ ਇਹਦੇ, ਉਹਨੇ ਰੁਪਈਆ ਵੀ ਨਹੀਂ ਲੰਘਦਾ ਬਈ ਦੀ।
ਵਾਹ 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 ਵਾਹ, ਵਾਕਿਆ ਭਾ ਗੱਲ ਠੀਕ ਏ।
ਹਾਂ ਲੈ,
ਇਹ ਤਾਂ ਐ ਨਾ ਜਿਵੇਂ ਬੀਬੀਆਂ ਜੂੜੇ ਤੇ ਕਲਿੱਪ ਜਾ ਲਾਉਂਦੀਆਂ।
ਉਂਗਲ ਫਸਾ ਦੇ, ਉਂਗਲ ਫਸ ਜਾਂਦੀ ਗਰੀਬ ਦੇ ਵਿੱਚ, ਬੋਲਾ ਜ਼ਿਆਦਾ ਸੀ।
ਵਾਕਿਆ ਹੀ ਉਂਗਲ ਨਾ ਫਸਾ ਲਈ, ਆਪਾਂ ਅੱਜ ਕੰਮ ਧੰਦਾ ਕਰਨਾ ਏ।
ਹਾਂ, ਉਂਗਲ ਇਹਨੇ ਤੋੜ ਕੇ ਰੱਖ ਦੇਣੀ ਗਰੀਬ ਨੇ।
ਵਾਹ ਵਾਹ ਸੱਜਣੋ, ਕਲਿੱਪ ਵਾਲਾ ਹਿਸਾਬ ਆ, ਗੋਲ ਸਿੰਗ ਲੱਗਾ, ਤੁਸੀਂ ਆਪ ਵੇਖ ਸਕਦੇ ਜੇ ਕਿੱਡਾ ਸ਼ਾਨਦਾਰ ਸਿੰਗ ਆ ਕਰਮਾਂ ਵਾਲੀ ਨੂੰ ਲੱਗਾ।
ਹਾਂ, ਬਾਕੀ ਰਾਜੀ ਰੂਜੀ ਪੂਰੀ।
ਰਾਜੀ ਆ ਤੇ ਨਾੜ ਪਿੰਡੇ ਤੇ ਕੱਲੇ ਕੱਲੇ ਵੇਖ ਲਓ ਦਿਖਾਈ ਦਿੰਦੀ ਆ। ਤੇ ਬੈਗ ਬੜੀ ਬਣਦੀ ਸੱਜਣੋ, ਵੇਖੋ ਟੂ ਨੂੰ ਬਹਾਨਾ ਜਿਹਾ ਹੋਣੀ ਲਾਈ ਫਿਰਦੀ ਤੋਕੜ ਗੱਭਣੀ।
ਦੁੱਧ 13 14 ਕਿਲੋ ਭਰਦੀ ਹੈ, 14।
ਹਾਂ, ਤੇ ਜਦੋਂ ਸੂੰਦੀ ਉਦੋਂ ਕੀ ਕਰਦੀ ਹੋਊਗੀ?
ਹਾਂ, 14 ਕਿਲੋ ਭਰ ਦਿੰਦੀ ਇਹ ਤੋਂ।
ਵਾਹ ਵਾਹ, ਕੱਢ ਕੇ ਬਾਹਰ ਕਰਮਾਂ ਵਾਲੀ ਨੂੰ ਵਿਖਾਈਏ ਤੋਰਾ ਤਾਰਾ ਇਹਦਾ।
ਹੁਣ ਵੀ ਦੁੱਧ 10 ਕਿਲੋ ਹੈਗਾ ਸੀ, ਪਰ ਗਰਮੀ ਨਹੀਂ ਪਈ, ਇੱਕ ਮੱਛਰ ਜ਼ਿਆਦਾ ਉਹਦਾ ਕਰਕੇ ਥੋੜਾ ਘੱਟ ਗਈ ਆ।
ਅੱਛਾ, ਬਹੁਤ ਜ਼ਿਆਦੀ ਭਾ, ਅੱਜ ਕੋਈ ਥੋੜੀ ਗਰਮੀ ਆ, ਚੰਗੇ ਭਲੇ ਬੰਦੇ ਡਿੱਗਣ ਦੇ ਹੈ, ਬਾਹਲਾ ਜ਼ਿਆਦਾ ਮਰੋੜਾ ਜਿਹਾ ਲੱਗਾ।
ਹਾਂ, ਕੱਲ ਹੀ ਬੜੀ ਜ਼ਿਆਦੀ। ਆਹੋ, ਤਾਂ ਕਰਕੇ ਘਟ ਗਈਆਂ।
ਸੱਜਣੋ ਬਾਹਲੀ ਜ਼ਿਆਦਾ ਚੰਗੀ ਆ, ਰਾਜੀ ਆ, ਵਜਨ ਵੱਟਾ ਬੜਾ ਫੁੱਲ ਆ, ਛੋਟੀ ਨਹੀਂ ਆ। ਤੁਸੀਂ ਆਪ ਜੈਸ ਲਾਓ ਵੀ ਕਿੱਡੀ ਵੱਡੀ ਪਲੀ ਪਲੋਸੀ ਝੋਟੀ ਆ ਪੂਰੀ। ਲਾਇਓ ਬਾਈ ਜੀ, ਥਣ ਥੁਣ ਦੀ ਵਿਰਲ ਬੜੀ ਜ਼ਿਆਦੀ ਆ।
ਹਾਂ,
ਲਾਇਓ, ਲਓ ਜੀ, ਬੜੀ ਨਿੱਕੀ ਸਿੰਗੀ ਲੱਗੀ ਬਿਲਕੁਲ।
ਹੁਣ ਝੋਟੀ ਤਿਆਰ ਹੋਵੇ ਤਾਂ ਭਾਵੇਂ ਇੱਕ 30 35 ਵੇਚ ਲਾ।
ਠੀਕ ਆ।
ਹਾਂ,
ਤੇ ਬਾਈ ਜੀ ਦੀ ਕੀਮਤ ਕੀ ਕੀਤੀ ਆ?
ਕੀਮਤ ਕੋਈ ਲੱਖ ਨਹੀਂ, ਕੋਈ 95 ਨਹੀਂ, ਹਾਂ ਨਾ ਹੀ 90,000 ਦੀ।
ਜੀ? ਉਹ ਚੋਂ
ਦੋ ਛੱਡਾਂਗੇ ਉਹ ਚੋਂ,
ਨਹੀਂ, ਹੋਰ ਛੱਡ ਦੇ, ਛੱਡ ਦੇ, ਆਪੇ ਹੀ ਕਰ ਦੇ।
ਚੱਲ ਹਜ਼ਾਰ ਹੋਰ ਛੱਡ ਦਾਂਗੇ।
ਹੈਂ,
ਐਂਡ ਹੀ ਮੁੜ ਕੇ ਨਹੀਂ ਛੱਡਣਾ ਕੋਈ ਵੀ।
ਠੀਕ।
85,000 ਦੀਆਂ ਆਣਾ ਹੀ।
ਮਾਰ ਦੇ ਥਾਪੀ, ਯਾਦ ਕਰੇ ਆਖੇ ਜਾਣਾ ਕੁਲਦੀਪ ਸਿੰਘ ਕੋਲ, ਕਮੇਟੀ ਵਾਲਾ ਹਿਸਾਬ ਆ।
ਹਾਂ, 85,000 ਦੀਆਂ ਆਣਾ ਹੀ ਆ। ਬਾਕੀ ਹੈਗੀ ਕਮੇਟੀ ਆ। ਹਾਂ, ਕਮੇਟੀ ਵਾਲਾ ਹਿਸਾਬ ਆ।
ਸਿਆਲ ਚ ਸੂਣੀ ਆ।
ਆ ਇਹ ਸੂਗੀ ਇੱਥੇ ਫੱਗਣ ਜੇ ਚ।
ਹਾਂ, ਤੇ
ਹਾਂ, ਤੇ ਬਾਕੀ ਸੇਵਾ ਇੱਥੇ ਦੁੱਧ ਫੇਰ 10 ਹੀ ਕਰ ਜੂਗੀ, ਹੁਣ ਗਰਮੀ ਦਾ ਕਰਕੇ ਘਟੀ ਆ ਥੋੜੀ ਜਿਹੀ।
9 ਕਿਲੋ ਹੋਣਾ।
8 ਕਿਲੋ, 8 ਜਿਹੜਾ ਨੈਟ ਹੋਊਗਾ।
ਠੀਕ ਹੈ, ਚਲੋ
ਪਹਾੜੇ ਤੇ ਮਿਲਦੀ ਆਪਣੇ ਘਰੇ, ਭਾਵੇਂ ਦੋ ਟਾਈਮ ਕੋਈ ਚੋ ਕੇ ਲੈ ਜੇ, ਤੇ ਜੇ ਗਾੜੀ ਗਈ ਤੇ ਫਿਰ ਭਾਵੇਂ ਇੱਕ ਅੱਧਾ ਰਜਾਈ ਕਰੇ ਫੇਰ।
ਓਕੇ। ਆਹ ਖੁੱਲ ਗਈ। ਕਿੰਨਵਾਂ ਸੂਆ ਆ ਗਈ?
ਇਹ ਤੀਜਾ ਸੂਆ ਸੂਗੀ।
ਤਿਆਰੀ ਤੇ ਹਨਾ, ਬਟਨਾਂ ਵਾਲਾ ਥਾਂ ਲੇਵਾ ਲੱਗਾ, ਬੜੀ ਢਿੱਲ ਢੁੱਲ ਕਾਫੀ ਪਈ ਹਨਾ।
ਹਾਂ, ਤਿਆਰੀ ਤਿਆਰੀ ਰੱਖ ਲਿਆ। ਥਣ ਵੇਖ ਕਿਹੜਾ ਲਗਾ
ਥਣ ਚੰਗਾ ਲੱਗਾ ਏ, ਚੁਆਈ ਵੀ ਚੰਗੀ ਕਰੂਗੀ।
ਤੇ ਪਣ ਫਿਰ ਐ ਕੁੜੀ ਆ ਜਿੱਦਾਂ ਮੋਟਰ ਨਹੀਂ ਆਉਂਦੀ ਇਸ ਤਰ੍ਹਾਂ ਆਉਂਦੀ।
ਹਾਂ, ਇੱਕ ਥਾਂ ਦਾ ਕੋਖ ਲੱਥਾ ਨਾ।
ਹਾਂ, ਕੋਕ ਲੱਤ ਗਿਆ। ਬਾਕੀ ਚਮੜੀ ਚੁਮੜੀ ਬੜੀ ਪਤਲੀ।
ਪਲੀ ਪਲੀ ਪਲੋਸੀ ਆ ਮੈਂ ਪੂਰੀ,
ਹਾਂ ਨਹੀਂ,
ਵਜਨ ਵੱਟੇ ਵਾਲੀ ਸੱਜਣੋ ਮੈਂ।
ਦੁੱਧ ਇਹ ਵੀ ਚੰਗਾ ਭਰਾ ਦੂਗੀ।
ਨਹੀਂ ਦੁੱਧ ਭਰ ਜੂ, ਡੇਅਰੀ ਮਰਬਲ ਦੀ ਹੈ ਨਾ ਮੈਂ।
ਹਾਂ,
ਮਿਲਕ ਮੈਨ ਸੱਜਣੋ ਬੜੀ ਰੱਸੇ ਵਰਗੀ ਮੋਟੀ ਲੱਗੀ, ਵੇਖ ਲਓ। ਲਓ ਜੀ, ਹਾਂ ਲਾਇਓ।
ਬਾਕੀ ਵਜਨ ਬੜਾ।
ਲਓ ਜੀ, ਮਿਲਕ ਮੈਨ। ਬਾਈ ਜੀ ਇਹਦੀ ਕੀਮਤ?
ਕੀਮਤ ਇਹਦੀ ਕੋਈ ਲੱਖ ਨਹੀਂ, ਕੋਈ 95 ਨਹੀਂ, ਹਾਂ ਨਾ ਹੀ 90,000 ਦੀ।
ਹੂੰ ਹੂੰ ਜੈਸਨ ਹੋਈ।
ਹਾਂ, ਜੈਸ ਨੂੰ 90,000 ਦੀ।
ਠੀਕ ਹੈ। ਤੇ ਆ ਆ ਗਈ ਅੱਗੇ ਕਾਲੀ ਵੈੜ, ਤੀਜਾ ਨੰਬਰ, ਫੁੱਲ ਗਏ ਨੂੰ।
ਹਾਂ,
ਇਹ ਕਿੱਦਾਂ ਤੋਕੜ ਆ ਤੇ ਜਾਂ ਗੱਭਣ ਆ ਤੇ ਕਿੱਦਾਂ?
ਇਹ ਤੋਕੜਿਆ, ਇੱਕ ਮਹੀਨੇ ਦਾ ਟੀਕਾ ਭਰਿਆ ਨੂੰ।
ਅੱਛਾ, ਇੱਕ ਮਹੀਨੇ ਦਾ ਦੁੱਧ ਕਿੰਨਾ ਹੈ?
ਹਾਂ, ਦੁੱਧ 7 ਹੋਊਗਾ, 6 ਦੀ ਗਰੰਟੀ ਦਿਆਂਗੇ ਜੀ।
ਦੁੱਧ 7 ਕਿਲੋ ਤੇ 6 ਦੀ ਗਰੰਟੀ। ਚੋਣ ਓਕੇ ਨਾ ਬਾਈ?
ਹਾਂ, 6 ਕਿਲੋ 6 ਕਿਲੋ ਆ ਚੋ ਚੋ ਹਾਂ, ਦੁੱਧ ਦਾ ਤੇ ਥੱਲੇ ਵਾਧੇ ਘਟੀਆਂ, ਤੈਨੂੰ ਪਤਾ ਗਰਮੀ ਦੇ ਕਰਕੇ ਠੰਡੀ ਬੜੀ।
ਸੀਲ ਸਲੱਗ ਓਕੇ। ਗਰਮੀ ਬੜੀ ਬਈ ਪੈਣ ਦੀ ਆ।
ਹਾਂ, ਬਾਕੀ ਨਿੱਕਰ ਨੁੱਕਰ ਬੜੀ ਆ।
ਲਓ ਜੀ, ਹਾਂ ਸੱਜਣੋ ਦੁਪਹਿਰ ਦਾ ਸਮਾਂ ਹੈ, ਦੁੱਧ ਦਾ ਅੰਦਾਜ਼ਾ ਹਿਸਾਬ ਕਿਤਾਬ ਅਡਰ ਕੁਆਲਿਟੀ ਦਾ ਲਾ ਲਿਓ ਕਿ ਕਿੰਨੀ ਕੁ ਹੋਰ ਬਣਨੀ ਆ, ਕਿਉਂਕਿ
ਆ ਟਾਈਮ 3 ਕੁ ਦਾ ਹੋਣਾ, 5 ਵਜੇ ਦੀ ਚਵਾਈ ਹੋਈ ਸਵੇਰੇ।
ਹਾਂ 2 ਘੰਟੇ ਪਏ ਆ। ਲਓ ਜੀ,
ਬਾਕੀ ਜੇ ਨਿਕਲ ਆਵੇ ਗਾੜੀ ਤੇ ਫਿਰ ਤੇ।
ਓਕੇ ਬਾਈ ਕੀਮਤ ਫਿਰ ਇਹਦੀ?
ਹਾਂ, ਇਹਦਾ ਕੋਈ 22 ਨਹੀਂ, ਕੋਈ 20 ਨਹੀਂ, ਹਾਂ ਨਾ 18,000 ਦੀ।
18,000 ਦੀ, 17 ਦੀ ਕਰ ਦਈਏ, 17 ਦੀ ਕਰ ਦਈਏ।
ਹਾਂ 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 ਹਾਂ, ਚਾਰ ਸਾਲ ਦੀ ਕਰ।
ਠੀਕ ਆ। ਆ ਤੋਕੜ ਗੱਭਣ ਕਿੰਨੇ ਚਿਰ ਦੀ ਚੈੱਕ ਪਾਸ ਬਾਈ?
ਆਹ ਟੋਕੜ ਕੱਪੜਾ। ਇਹ 7 ਮਹੀਨਿਆਂ ਦੀ।
7 ਮਹੀਨਿਆਂ ਦੀ।
ਹਾਂ, 8 ਕਿਲੋ ਦੁੱਧ ਦੇ ਕੋਲ।
ਦੁੱਧ ਬਾਈ ਕਿੰਨਾ ਪੱਕਾ? 8।
ਹਾਂ,
ਖੋਲ ਦੇ ਮੇਰਾ ਬਾਈ।
ਲਓ ਜੀ।
ਜਿਹੜੇ ਕਈ ਵੀਰ ਭਰਾ ਨੇ ਲੈਣੇ ਆ, ਆਪਦਾ ਡਾਕਟਰ ਕੋਲ ਲਿਆ ਕੇ ਚੈੱਕ ਕਰਾ ਲੈ।
ਚੈੱਕ ਪਾਸ ਕਰਾ ਲੈ।
4-5 ਦਿਨ ਤਾਂ ਹੋਣਗੇ ਜਾਂ ਅੰਦਰ ਹੋਣਗੇ।
ਠੀਕ ਹੈ। ਲਓ ਜੀ ਸੱਜਣੋ, ਚੈੱਕ ਪਾਸ ਤੇ ਦੁੱਧ ਵੀ ਦਿੰਦੀ ਦੋਵੇਂ ਟਾਈਮ ਚਾਰ ਤੇ ਮਿਲਦੀ ਹਨਾ?
ਚੈੱਕ ਹੋਈ ਆ। ਹਾਂ।
ਕ੍ਰੋਸ ਅੰਗ ਦੇ ਵਿੱਚ।
ਇਹਦੇ ਕੋਈ 10 ਕਿਲੋ ਹੀ ਦੁੱਧ, ਘਟ ਗਈ ਗਰਮੀ ਦੇ ਕਰਕੇ।
ਗਰਮੀ ਨਾਲ ਘਟ ਗਈ ਹਨਾ?
ਹਾਂ। ਦੁੱਧ ਬੜੀ ਖਰੀ ਆ ਤਾਂ।
ਵੈੜ ਨਵੀਂ ਆ।
ਆ ਦੂਜਾ ਸੂਆ। ਉਹ ਵੀ ਇਸ ਤਰ੍ਹਾਂ ਹੀ ਲੈਣੀ ਆ।
ਠੀਕ ਹੈ, ਐਡੀ ਸੀਲ ਆ। ਹਾਂ। ਲਓ ਜੀ, ਥਣ ਵੇਖ ਲਓ ਸੱਜਣੋ। ਤੇ ਇਹਦੀ ਬਾਈ ਕੀਮਤ ਕੀ ਕਰਤੀ ਫਿਰ?
ਇਹਦੀ ਕੀਮਤ ਕੋਈ 32, ਕੋਈ 30 ਨਹੀਂ। ਹਾਂ ਨਾ 27,000 ਦੀ।
27,000 ਦੀ?
ਹਾਂ।
ਠੀਕ ਹੈ। ਮੌਕੇ ਤੇ ਹੋਰ ਹੋ ਜੂ।
ਹਾਂ ਨਹੀਂ, 500 ਛੱਡ ਦਾਂਗੇ।
ਹਜ਼ਾਰ ਹੀ ਛੱਡ ਦੇ।
ਚੱਲ ਦੇ ਦਾਂਗੇ।
26 ਦੀ ਕਰਤੀ ਹਨਾ?
26 ਦੀ ਆ।
ਠੀਕ ਆ।
ਬਹੁਤੀ ਜ਼ਿਆਦਾ ਚੰਗੀ ਆ, 2 ਮਹੀਨੇ ਰਹਿ ਗਏ।
ਨਹੀਂ, ਚਲੋ ਕੋਈ ਨਹੀਂ, ਜਿੰਦੀ ਰਵੇ।
ਹਾਂ।
26,000 ਦੀ। ਆ ਗਈ ਗੱਭਣ।
ਇਹ ਗੱਭਣ।
ਤਿਆਰ।
ਹਾਂ, ਤਿਆਰ।
ਦਿਨ 15 ਤੋਂ 20 ਵੀ ਖੜ ਸਕਦੀ ਹੈ।
15-20 ਦਿਨ ਲੈ ਲੂਗੀ।
ਜਰਸੀ।
ਬਾਕੀ ਠੰਡੀ ਠੁੰਡੀ ਬੜੀ ਆ।
ਹਾਂ।
ਆ ਵੇ।
ਐਨ ਹੋ ਜਾ ਭਾਈ, ਖੋਲ ਦੇ। ਬਾਕੀ ਢਿੱਲ ਢੁੱਲ ਸੱਜਣੋ ਪਈ ਆ, ਦਿਨ 20 ਖੁੱਲੇ ਡੁੱਲੇ ਖੜਨੇ ਜਿਹਨੇ, ਹਨਾ ਭਾਈ?
ਹਾਂ।
ਲਓ ਜੀ।
ਚੌਗੀ ਮੂੰਹ।
ਚਾਰ ਦੰਦ ਹੋ ਗਈ?
ਹਾਂ, ਚਾਰ ਦੰਦ। ਚੌ ਦੇ ਕੱਢ ਪਈ ਆ।
ਜਰਸੀ ਆ ਗਈ। ਲਓ ਜੀ। ਲੇਵਾ ਲੂਵਾ ਪੂਰਾ ਬਣਾਊਗੀ ਹਨਾ, ਕਿਉਂਕਿ ਦਿਨ 20 ਲੈ ਜਾਣੇ ਨਾ ਖੁੱਲੇ ਡੁੱਲੇ। ਲਾਇਓ ਭਾਈ। ਅੱਛਾ, ਵਾਹ, ਜਿਸ ਤਰ੍ਹਾਂ ਮਰਜ਼ੀ, ਜਿੱਥੇ ਮਰਜ਼ੀ ਝਾਏ ਮਾਏ। ਕਿਆ ਬਾਤ ਹੈ।
ਬਣੂ ਚੰਗੀ ਇਸ ਤਰ੍ਹਾਂ।
ਠੀਕ ਹੈ। ਬੰਦ ਹੋ ਜੀ। ਬਾਈ ਜੀ, ਇਹਦੀ ਕੀਮਤ?
ਮੁੱਲ ਇਹਦਾ ਕੋਈ 35 ਕੋਈ 32 ਨਹੀਂ। ਹਾਂ ਨਾ 30,000 ਦੀ ਹੋਣੀ ਹੈ।
ਹੋਰ?
ਹਾਂ ਨਾ ਹੀ।
ਕਰਦੇ, ਅਖੀਰਲਾ ਪੀਸ ਆ, ਛੱਡ ਦੇ ਜਿੰਨੇ।
ਕੱਟੀ ਹੈਗੀ ਇੱਕ ਆ, ਅਖੀਰ ਲੈ ਗਏ ਹਾਂ।
ਨਹੀਂ ਚੱਲ ਕੋਈ ਨਹੀਂ, ਗਾਂ ਤੇ ਅਖੀਰਲੀ ਆ।
29,000 ਦੇ ਦਾਂਗੇ।
28 ਦੀ ਦੇ ਦੇ।
ਨਹੀਂ, 28।
ਦੇ ਦੇ।
29।
ਯਾਦ ਕਰੇ ਕੋਈ ਖੜ ਕੇ। ਜਾਣ ਦੇ, ਰੱਬ ਦੀਆਂ ਰੱਖਾਂ। ਨਾ ਛੋੜ ਛੱਪਾ ਕਰੀਂ।
ਠੀਕ ਆ। ਹਾਂ ਨਾ ਹੀ ਹੋਣੀ ਆ ਮੁੜ ਕੇ।
ਹਾਂ। ਠੀਕ ਆ। ਆ ਜਿਹੜੀ ਕੱਟੀ ਖੀਰੀ ਹੋਊਗੀ?
ਖੀਰੀ, ਖੀਰੀ ਆ, 9 ਮਹੀਨਿਆਂ ਦੀ ਆ।
ਹਾਂ, ਨੌਵਾਂ ਦੀ।
ਹਾਂ, ਆ ਵੇਖ।
ਠੀਕ ਆ, ਠੀਕ ਆ। ਬੰਨ੍ਹ ਦੇ, ਲੈ ਚੱਲ ਇਹਨੂੰ ਘੁਮਾ ਦੇ।
ਐਨ ਕੋਲ ਘੁਮਾ ਦੇ।
ਲਓ ਜੀ, ਨਿੱਕੇ ਵਪਾਰੀ ਨੇ ਫੜ ਲਈ ਆ। 9 ਮਹੀਨਿਆਂ ਦੀ ਬਾਈ ਕਹਿੰਦਾ ਕੱਟੀ ਆ, ਤੇ ਕਿੰਨੇ ਕੁ ਦੀ ਬਾਈ ਦੇ ਦੇਣੀ ਆ?
ਇਹ ਦੇ ਦਈਏ 13,000 ਦੀ।
13 ਦੀ?
ਹਾਂ।
ਹਜ਼ਾਰ ਹੋਰ ਛੱਡ ਦਈਏ, 12 ਦੀ ਦੇ ਦਈਏ। ਹੈ ਬਾਈ?
ਹਾਂ ਨਾ ਹੀ 12 ਦੀ ਹੋਣੀ ਐ, ਇਹ ਤੋਂ ਘੱਟ ਨਹੀਂ ਹੋਣੀ।
ਠੀਕ ਹੈ।
ਹਾਂ।
ਲਓ ਜੀ, 12,000 ਦੀ ਸੱਜਣੋ।
ਬਹੁਤ ਜ਼ਿਆਦਾ ਚੰਗੀ ਆ।
ਠੀਕ ਆ, ਕੱਟੀ ਸੋਹਣੀ ਆ। ਲਓ ਜੀ।
ਝੋਲੀ ਝੂਲੀ ਵਿਖਾ ਦੇ ਬਾਕੀ ਲਾਗੇ ਥੱਲਿਓਂ। ਹਾਂ, ਅਗਲੇ ਆ ਦਿੰਦੇ ਆ ਭਾਈ।
ਵਾਕਈ।
ਆ ਵੇ।
ਕੱਲਾ ਕੱਲਾ ਥਣ ਲੱਗਾ ਤੇ ਚਿੱਚੜ ਵੀ ਨਾਲ ਲੱਗੇ ਆ।
ਉਹ ਮਾੜੇ ਮੋਟੇ ਗਰਮੀ ਨਾ ਪੈ ਜਾਂਦੇ।
ਠੀਕ ਆ ਸੱਜਣੋ, ਖਰੀਦਦਾਰੀ ਕਰਿਓ, ਪਸ਼ੂ ਸਾਰੇ ਚੰਗੇ ਆ ਬਾਈ ਕੁਲਦੀਪ ਸਿੰਘ ਦੇ ਕੋਲ ਤੇ ਪਿੰਡ ਨੱਥੂਕੇ ਬੁਰਜ, ਹਨਾ?
ਹਾਂਜੀ।
ਪਹੁੰਚ ਕੇ ਤਸੱਲੀ ਕਰਿਓ, ਇੱਕ ਟਾਈਮ ਭਾਵੇਂ ਦੋ ਟਾਈਮ, ਜਿਹੜਾ ਚੰਗਾ ਲੱਗਦਾ ਪਸ਼ੂ ਉਹ ਚੁਣ ਕੇ ਲਿਜਾ ਸਕਦੇ। ਸਤਿ ਸ਼੍ਰੀ ਅਕਾਲ।